ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾ ਖੇੜਾ, ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਇਹ ਧਨੌਲਾ ਮੰਡੀ ਦੇ ਰਹਿ ਜਾਂਦਾ। ਸਮਰਾ ਡੇਅਰੀ ਫਾਰਮ ਦੋਸਤੋ, ਤੇ ਬਾਈ ਪ੍ਰਦੀਪ ਦੇ ਕੋਲੋਂ ਅੱਜ ਇਹ ਵੀਡੀਓ ਬਣਾ ਰਹੇ ਆ। ਹਮੇਸ਼ਾ ਇੱਥੇ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ, ਮੱਝਾਂ ਵੀ ਨਾਲ ਆ ਜਾਂਦੀਆਂ, ਪਰ ਅੱਜ ਦੀ ਜਿਹੜੀ ਵੀਡੀਓ ਇਹਦੇ ਚ 3 ਜਰਸੀ ਗਾਵਾਂ ਦੀ ਵੀਡੀਓ ਬਣਾ ਰਹੇ ਆ। ਇਹ ਸਪੈਸ਼ਲੀ ਇਹਨਾਂ ਦੀ ਵੀਡੀਓ, ਹਾਲਾਂਕਿ ਘਰ ਚ ਐਚਐਫ ਗਾਵਾਂ ਬਹੁਤ ਸਾਰੀਆਂ ਮੌਜੂਦ ਹੈ, ਉਹ ਤੁਸੀਂ ਅਲੱਗ ਤੋਂ ਵੀਡੀਓ ਦੇਖ ਲਓਗੇ। ਇੱਕ ਬੇਨਤੀ ਹਮੇਸ਼ਾ ਸ਼ੁਰੂ ਚ ਕਰੀਦੀ ਹੈ ਦੋਸਤੋ ਵੀ ਜਿਹੜਾ ਵੀ ਪਸ਼ੂ ਖਰੀਦਣਾ ਹੈ ਉਹਦੀ ਤਸੱਲੀ ਕਰਨਾ ਤੁਹਾਡਾ ਹੱਕ ਹੈ, ਤੁਸੀਂ ਆ ਕੇ ਤਸੱਲੀ ਕਰੋ। ਜਿਹੜਾ ਨਾ ਖਰੀਦਣਾ ਚਾਹੁੰਦੇ ਹੋ ਨਿਰਖ ਪਰਖ ਕਰਕੇ ਖਰੀਦ ਲਿਓ। ਸੋਹਣੀਆਂ 3 ਜਰਸੀ ਗਾਵਾਂ ਦਿਖਾਵਾਂਗੇ ਤੇ ਸ਼ੁਰੂਆਤ ਆਪਾਂ ਕਰ ਲਾਂਗੇ ਪਰਲੇ ਪਾਸੇ ਇੱਕ ਵੈੜ ਖੜੀ ਹੈ ਉਹਦੇ ਤੋਂ, ਲਾਸਟ ਤੇ ਸੂਈ ਸਵਾਈ ਗਾਂ, ਇਹਦੇ ਨਾਲ ਬੱਚਾ ਵੱਛੀ ਹੈ। ਸੋ ਆਓ ਮਿਲਦੇ ਹਾਂ ਬਾਈ ਨੂੰ। ਪ੍ਰਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਆਪਾਂ ਜਰਸੀ ਗਾਵਾਂ ਦੀ ਵੀਡੀਓ ਸਪੈਸ਼ਲੀ ਬਣਾ ਰਹੇ ਹਾਂ।
ਇਹ ਸਪੈਸ਼ਲੀ ਬਾਈ ਤਿੰਨੇ ਵੱਛੀਆਂ ਵੀ ਆਪਾਂ ਇਕੱਠੀਆਂ ਵੀ ਤਾਂ ਹੀ ਕਰੀਆਂ ਸੀਗੀਆਂ। ਐਚਐਫ ਤਾਂ ਆਪਣੇ ਕੋਲੇ 25 ਖੜੀਆਂ ਅੱਜ, ਤੇ ਸਪੈਸ਼ਲ ਅਲੱਗ ਹੀ ਬਸ ਵੀ ਇਹਨਾਂ ਦੀ ਵੀਡੀਓ ਸਪੈਸ਼ਲੀ ਬਣਾਉਣੀ ਆਪਾਂ।
ਠੀਕ ਹੈ। ਪਹਿਲੇ ਨੰਬਰ ਵਾਲੀ ਵੈੜ ਬਾਈ ਕਿੰਨਾ?
ਦੋ ਦੰਦ ਵੱਛੀ ਆ ਬਾਈ, ਰੀਜਨਲ। ਇਹ ਨਹੀਂ ਹੈਗਾ ਕੋਈ ਵੀਰ ਦੂਰੋਂ ਆਵੇ ਤੇ ਚਾਰ ਨਿਕਲੇ, ਆਪਾਂ ਚੈੱਕ ਵੀ ਕਰਵਾ ਦਿੰਨੇ ਆ।
ਠੀਕ ਹੈ, ਕਿ ਠੀਕ ਠੀਕ ਹੈ। ਕਿੰਨਾ ਟਾਈਮ ਲੱਗੂ ਪ੍ਰਦੀਪ?
3 ਤਰੀਕ ਨੂੰ ਬਾਈ ਦਿਨ ਪੂਰੇ ਆ ਵੱਛੀ ਦੇ।
3 ਨੂੰ।
ਸਾਲੇ ਦਾ ਬਿਲਕੁਲ ਜਿਵੇਂ ਆਪਾਂ ਕਹਿੰਦੇ ਨੇ ਬਾਈ ਵੀ ਜਮੀ ਵੀ ਸ਼ਹਿਦ ਵਰਗਾ ਚੀਪਾ ਉਹਦਾ ਚਾਰੇ ਥਣਾਂ ਚੋਂ।
ਠੀਕ ਹੈ, ਠੀਕ ਹੈ। ਅੱਛਾ ਬਾਈ, ਇਹਦਾ ਰੇਟ ਕੀ ਹੈ?
ਰੇਟ ਬਾਈ 1.35 ਦੇ ਭਾਅ ਦੇਣੀ ਆ, ਪਰ ਲੈਣ ਦੇਣ ਵਾਲਾ ਰੇਟ ਹੋਊਗਾ ਤੇ ਮੰਨ ਕੇ ਵੀ 50 ਕਿਲੋਮੀਟਰ ਤੋਂ ਲੈ ਕੇ 150 ਕਿਲੋਮੀਟਰ ਤੱਕ ਆਪਾਂ ਵੱਛੀ ਦੀ ਪਹੁੰਚ ਕਰ ਦਾਂਗੇ। ਕੋਈ ਜੋੜਾ ਲੈਂਦਾ ਕੱਲੀ ਦਾ ਤਾਂ ਉਦਾਂ ਦਾ ਆਪਾਂ ਕਰ ਲਿਆ, ਪਰ ਰੇਟ ਇਹਦਾ ਜਿਹੜਾ ਮੰਨ ਕੇ 1.35 ਚ ਪਹੁੰਚ ਕਰ ਦਾਂਗੇ, ਚਾਹੇ ਸਿੰਗਲ ਦੀ ਕਰਾ ਲੇ ਚਾਹੇ ਡਬਲ ਦੀ ਕਰਾ ਲੇ,
ਠੀਕ ਹੈ। ਠੀਕ ਹੈ, ਮਤਲਬ ਕੋਈ ਵੀ ਖਰੀਦ ਲੈ 1.35 ਦੇ ਹਿਸਾਬ।
ਕੋਈ ਵੀ ਖਰੀਦ ਕਰ 200 ਕਿਲੋਮੀਟਰ ਤੱਕ ਕਰ ਦਿਆਂਗੇ, ਪਰ ਰੇਟ ਜਮਾਂ ਯੈਸ ਔਰ ਨੋ ਵਾਲਾ 1,35,000।
ਠੀਕ ਹੈ, ਤੋਰੀ ਬਾਈ। ਸੋ ਦੋਸਤੋ 1,35,000 ਚ ਕੋਈ ਵੀ ਵੈੜ, ਕੋਈ ਵੀ ਗਾਂ ਇਹਨਾਂ ਚੋਂ ਖਰੀਦ ਲਿਓ, ਪਹੁੰਚ ਹੋ ਜੂਗੀ।
ਬਰੀਡ ਬਾਈ ਸਾਰਾ ਪ੍ਰੋਪਰ ਰਿਕਾਰਡ ਸਾਰੀਆਂ ਦਾ।
ਠੀਕ ਹੈ, ਫੁੱਲ ਹਾਈਟ ਲੈਂਥ ਵਾਲੀ ਵੱਛੀ ਹੈ, ਥਣ ਹੱਥੀਂ ਚੁਆਈ ਵਾਲੇ ਨਿਕਲਣਗੇ, ਭਲੂਣ ਥੋੜੀ ਥੋੜੀ ਥੱਲੇ ਹਵਾਨੇ ਤੇ ਪਾਉਣੀ ਸ਼ੁਰੂ ਕਰਤੀ ਹੈ ਵੈੜ ਨੇ। ਹਜੇ 3 ਤਰੀਕ ਨੂੰ ਦਿਨ ਪੂਰੇ ਹੋਣੇ ਆ, ਦਿਨ ਪਏ ਆ ਦੋਸਤੋ ਸੂਣ ਚ 13। ਬਾਕੀ ਤੁਸੀਂ ਦੇਖ ਲਓ ਵੀ ਇਹ ਤੋਂ ਤੁਸੀਂ ਕੀ ਲਾਹਾ ਲੈ ਸਕਦੇ ਹੋ। ਚੰਗੇ ਕੱਦ ਕਾਠ ਦੀ ਜਰਸੀ, ਘੱਟ ਹਾਈਟ ਵਾਲੀਆਂ ਜਰਸੀ ਜ਼ਿਆਦਾ ਆਉਂਦੀਆਂ, ਪਰ ਇਹਦੀ ਹਾਈਟ ਬਹੁਤ ਸੋਹਣੀ ਹੈ। ਸੋ ਪਹਿਲਣ ਦੋ ਦੰਦ ਵੈੜ, ਘੁਮਾ ਦੇ ਬਾਈ ਹੋਰ ਗੇੜਾ ਇਹਦਾ, ਰੰਗ ਵੀ ਸੋਹਣਾ।
ਬਾਕੀ ਬਾਈ ਗੱਲ ਇਹ ਆ ਵੀ ਜਿਵੇਂ ਅੱਗੇ ਕਿਸੇ ਨੇ ਬਰੀਡ ਤੇ ਕੰਮ ਕਰਨਾ, ਇਹਨਾਂ ਦੇ ਵਿੱਚ ਕੋਈ ਵੀ ਮਿਕਸ ਬਲੱਡ ਦੀ ਵਹਿੜ ਨਹੀਂ, ਪ੍ਰੋਪਰ ਰਿਕਾਰਡ ਵਾਲੀਆਂ ਵੱਛੀਆਂ ਨੇ ਵੀ ਅੱਗੇ ਜਾ ਕੇ ਲੰਬਾ ਟਾਈਮ ਕੰਮ ਦੇਣ ਵਾਲੇ ਜਾਨਵਰ ਨੇ।
ਲਿਆ ਬਾਈ। ਸੋ ਦੋਸਤੋ ਪਹਿਲਣ ਹੈ, ਦੋ ਦੰਦ ਹੈ, ਤਾਂ ਨੈਚੁਰਲੀ ਆ ਵੀ ਇਹ ਤੋਂ ਭਾਵੇਂ ਤੁਸੀਂ 10 ਸੂਏ ਲੈ ਲਿਓ, ਬੁੱਢੀਆਂ ਤੇ ਕਰਮ ਵਾਲੀਆਂ ਹੋਣਗੀਆਂ ਨਹੀਂ, ਸੇਵਾ ਚੰਗੀ ਰੱਖੋਗੇ। ਸੋ ਚੰਗੇ ਕੱਦ ਕਾਠ ਦੀ 1,35,000 ਚ ਇਹ ਮਿਲ ਜੂਗੀ। ਪ੍ਰਦੀਪ, ਇਹ ਕਿੰਨਵਾਂ ਸੂਆ ਸੂੰਦੀ ਹੈ? 2 ਨੰਬਰ ਤੇ।
ਦੂਜਾ ਸੂਆ ਬਾਈ ਜੀ, 6 ਦੰਦ ਆ, ਤੇ ਇਹ ਵੀ ਬਸ ਲੈਣ ਦੇਣ ਵਾਲਾ ਮੁੱਲ ਵੀ ਜਿਵੇਂ ਆਪਾਂ ਇਕੱਠੀਆਂ ਦੀ ਮੁੱਲ ਕਰਿਆ ਬਾਈ, ਮੰਨ ਲਓ ਕਈ ਵਾਰ ਇਹ ਘੱਟ ਰੇਟ 'ਚ ਲਈ, ਇਹ ਵੱਧ 'ਚ ਲਈ ਜਾਂ ਉਹ ਵੱਧ 'ਚ ਲਈ, ਆਪਾਂ ਪ੍ਰੋਪਰ ਇੱਕੋ ਹੀ ਰੇਟ ਕਰਤਾ ਇਹਨਾਂ ਦਾ।
ਠੀਕ ਹੈ, ਓਕੇ,
ਵੀ ਆਪਾਂ ਇਹ ਨਹੀਂ ਕਈ ਵਾਰ ਵੀਰ ਕਹਿੰਦਾ ਉਹ ਤੁਸੀਂ ਕਿੰਨੇ ਕੁ ਦੀ ਲਈ ਸੀ, ਆਪਾਂ ਬਰਾਬਰ ਰੇਟ ਕਰਤਾ ਵੀ ਜਿਹੜੀ ਮਰਜ਼ੀ ਵਿਕ ਜੇ। ਆਹ ਤੋਰ ਪਤਾ
ਠੀਕ।
ਸੋ ਦੋਸਤੋ, 2 ਨੰਬਰ ਤੇ ਵੈੜ ਤੋਰਦੇ ਆ, ਫੁੱਲ ਤਿਆਰੀ ਆ ਸੂਣ ਦੇ ਵਿੱਚ।
ਬਾਈ ਦਿਨ ਇਹਦੇ ਪੂਰੇ ਆ, ਚਾਹੇ ਅੱਜ ਸੂਪੇ, ਬਾਕੀ ਟਾਈਮ ਲੈ ਜੇ ਕੋਈ 5-4 ਦਿਨ ਇੱਥੇ ਖੜੀ, ਬਾਕੀ ਇਹਦੀ ਕੰਡੀਸ਼ਨ ਵਾਲੇ ਸੂਣ ਵਾਲੀ ਕੋਈ ਨਹੀਂ ਕਰਮਾਂ ਵਾਲੀ ਦੀ।
ਠੀਕ ਹੈ, ਠੀਕ ਹੈ। ਸੋ ਦੋਸਤੋ, ਤਿਆਰੀ ਫੁੱਲ ਆ, ਦਿਨ ਪੂਰੇ ਆ, ਵੱਧ ਵੀ ਲੈ ਸਕਦੀ ਹੈ, ਪੂਰਿਆਂ ਤੇ ਸੂ ਵੀ ਸਕਦੀ ਹੈ, ਪਰ ਜੋ ਤਿਆਰੀ ਹੋਣੀ ਚਾਹੀਦੀ ਇੱਕ ਸੂਣ ਵਾਲੇ ਪਸ਼ੂ ਦੀ, ਉਹ ਫੁੱਲ ਇਹਨੇ ਕੀਤੀ ਹੋਈ ਹੈ। ਥਣ ਹੱਥੀਂ ਚੁਆਈ ਵਾਲਾ ਹੈ, 1.35 ਦੇ ਹਿਸਾਬ ਤੇ ਇਹ ਮਿਲ ਜੂਗੀ ਜੇ ਕੋਈ ਵੀਰ ਖਰੀਦਣਾ ਚਾਹੁੰਦਾ ਹੈ। ਉੱਤੋਂ ਚੜਾਈ ਜਿਹੜੀ ਢਾਂਚੇ ਦੀ ਕਾਫੀ ਸੋਹਣੀ ਦਿਸਦੀ ਹੈ। ਬਾਈ ਗੇੜਾ ਡਬਲ ਕਢਾਉਣਾ, ਇੱਕ ਹੋਰ ਗੇੜਾ ਕਢਾ ਦੀ ਇਹਦਾ।
ਇੱਧਰ ਲੈ ਪੁੱਤ।
ਸੋ ਜਿੱਦਾਂ ਦਾ ਨਗ ਤੁਸੀਂ ਖਰੀਦਣਾ ਚਾਹੁੰਦੇ ਹੋ, ਤੁਹਾਡੇ ਲਈ ਇਹ 3 ਜਰਸੀ ਹੈ।
ਬਹੁਤ ਫੋਨ ਆਉਂਦੇ ਨੇ ਬਾਈ, ਬਾਈਆਂ ਦੇ ਉਸ ਟਾਈਮ ਜਰਸੀ ਨਹੀਂ ਹੁੰਦੀ, ਪਰ ਇਹ ਤਾਂ ਨਗੀਨੇ ਆ ਬਾਈ। ਇਕੱਠੀਆਂ ਵੀ ਤਾਂ ਹੀ ਕਰੀਆਂ ਨੇ ਆਪਾਂ ਵੀ ਕੋਈ ਵੀ ਵੀਰ ਪਰਚੇਜ ਕਰਦਾ ਕਿਸੇ ਨੂੰ ਕਿਸੇ ਤਰ੍ਹਾਂ ਦੀ ਉਹ ਨਾ ਹੋਵੇ ਹਨਾ।
ਸਹੀ ਹੈ,
ਕਈ ਵਾਰ ਕੋਈ ਦੋ ਲੈਣ ਵਾਲਾ ਹੁੰਦਾ, ਦੋ ਮਿਲ ਜਾਣਗੀਆਂ, ਸਿੰਗਲ ਲੈਣ ਵਾਲਾ ਸਿੰਗਲ, ਬਾਕੀ ਵਿਦ ਘਰ ਤੱਕ ਦੀ ਪਹੁੰਚ ਆ,
ਸਹੀ ਹੈ। ਸੋ ਰੇਟ ਜਿਹੜਾ 1.35 ਹੈ, ਤੁਸੀਂ 200 ਕਿਲੋਮੀਟਰ ਤੱਕ ਜੇ ਬੈਠੇ ਹੋ ਤਾਂ ਤੁਹਾਡੇ ਘਰ ਇਸ ਰੇਟ 'ਚ ਪਹੁੰਚੂ।
ਚਾਹੇ ਸਿੰਗਲ ਲੈਂਦਾ ਚਾਹੇ ਡਬਲ ਲੈਂਦਾ।
ਠੀਕ ਹੈ। ਸੋ ਦੇਖੋ ਦੋਸਤੋ, ਬਹੁਤ ਸੋਹਣੀ ਤਿਆਰ ਹੋਈ ਵੀ ਵੈੜ, ਤੁਹਾਨੂੰ ਰੇਟ ਜਰਸੀ ਨਸਲ ਦੇ ਹਿਸਾਬ ਤੇ ਠੀਕ ਲੱਗੂਗਾ, ਬਾਕੀ ਪਾਸ ਤੁਸੀਂ ਆ ਕੇ ਕਰ ਲੈਣੀ ਹੈ। ਸੋ
ਬਾਕੀ ਬਾਈ ਕੋਈ ਵੀ ਵੀਰ ਆ ਦੇ ਤਸੱਲੀ ਆਪਣੀ ਖੁਦ ਕਰ ਲੇ ਹਨਾ।
ਸਹੀ ਹੈ।
ਇਹ ਵੀਰੇ ਚਾਰ ਦੰਦ ਤੋੜ ਕੇ ਛਿੱਗ ਦੇ ਚੱਕਦੀ ਆ, 8 ਤੋਂ 9 ਕਿਲੋ ਬੋਲੀ ਇਹਦੀ ਕੱਢੀ ਹੋਈ ਆ ਹੁਣ।
ਠੀਕ ਹੈ।
ਸ਼ਾਮ ਦਾ ਟਾਈਮ ਆ, ਮਗਰ ਇਹਦੇ ਵੱਛੀ ਨੂੰ ਜਨਮ ਦਿੱਤਾ, ਬਹੁਤ ਸੋਹਣੇ ਪ੍ਰੋਪਰ ਰਿਕਾਰਡ ਦੀ ਆ। ਹੌਲੀ ਕਰੇ ਤੋਂ ਦੂਜਾ ਸੂਆ ਬਈ, ਚਾਰ ਦੰਦ ਤੋੜ ਕੇ ਛਿੱਗ ਦੇ ਚੱਕਦੀ ਆ।
ਇਹ ਸੂਆ ਪ੍ਰਦੀਪ ਦੂਜਾ? ਓਕੇ, ਠੀਕ ਹੈ। ਸੋ ਦੋਸਤੋ, ਇਹਨੇ ਵੱਛੀ ਨੂੰ ਜਨਮ ਦਿੱਤਾ ਹੈ। ਜਿੰਨੀ ਆਪ ਗਾਂ ਬਰੀਡ ਵਾਈਜ਼ ਸੋਹਣੀ ਹੈ, ਉਨੀ ਵੱਛੀ ਵੀ ਚੰਗੀ ਹੈ।
ਚੰਗਾ ਪੁੱਤ, ਤਿਲਕਣਾ ਥੱਲੇ ਗਿੱਲਾ।
ਤੁਹਾਨੂੰ ਦਿਖਾਊਂਗਾ ਮੈਂ। ਥਣ ਹੱਥੀਂ ਚੁਆਈ ਵਾਲਾ, ਢਾਂਚਾ ਸੋਹਣਾ ਹੈ, ਹਜੇ ਤਾਜੀ ਸੂਈ ਵੀ ਹੈ ਦੋਸਤੋ।
ਜੇਰ ਜੂਰ ਬਾਈ ਪ੍ਰੋਪਰ ਓਕੇ ਮੰਨ ਕੇ 8-9 ਕਿਲੋ ਬੋਲੀ ਇਹਦੀ ਕੱਢੀ ਹੋਈ ਆ ਹੁਣ।
ਠੀਕ ਹੈ,
ਇਹ ਸਵੇਰੇ ਸੂਈ ਸੀਗੀ।
ਠੀਕ ਹੈ।
ਹਾਂਜੀ,
ਉਹ 8-9 ਕਿਲੋ ਬੌਲੀ ਕੱਢੀ ਹੈ, ਹਜੇ ਸੂ ਕੇ ਹਟੀ ਹੈ, ਪੂਰੀ ਕੁੱਖ ਵੀ ਨਹੀਂ ਚੱਕੀ, ਕਿਉਂਕਿ ਪਸ਼ੂ ਇੱਕ ਵਾਰ ਇਹਦਾ ਜ਼ੋਰ ਲੱਗ ਜਾਂਦਾ ਸੂਣ ਤੇ।
ਹੌਲੀ ਰੱਖੀ।
ਬਹੁਤ ਸੋਹਣਾ ਰੰਗ ਦੋਸਤੋ, ਤਿੰਨਾਂ ਹੀ ਵੈੜਾਂ ਦਾ ਰੰਗ ਸੋਹਣਾ ਹੈ, ਸਿੰਗਲ ਕਲਰ ਦੀਆਂ। ਤੁਸੀਂ ਦੇਖੋ ਇਹ ਤੁਹਾਨੂੰ।
ਕੋਈ ਵੀ ਬਾਈ ਬੰਦ ਬੰਦ ਕੋਈ ਵੀ ਬਲੱਡ ਮਿਕਸ ਨਹੀਂ ਬਾਈ ਇਹਦੇ ਵਿੱਚ ਵੀ। ਜਿਵੇਂ ਆਪਾਂ ਕਹਿੰਦੇ ਨੇ ਕਈ ਵਾਰ ਨਾ ਵੀ ਜਾਨਵਰ ਦੇ ਵਿੱਚ ਕੋਈ ਕ੍ਰਾਸਪਣ ਹੁੰਦਾ, ਉਹ ਚੀਜ਼ ਨਹੀਂ। ਫੇਸ ਕੁਆਲਿਟੀ ਤੋਂ ਲਾ ਕੇ ਪਿੱਛੇ ਤੱਕ ਇਹਦਾ ਸਾਰਾ ਇੱਕੋ ਹੀ ਕਲਰ ਆ। ਹਲੇ ਨਾਲ ਵਾਲੀ ਵੈੜ ਦੇ ਵਿੱਚ ਦੋ ਕਲਰ ਆ, ਥੋੜਾ ਵਾਈਟ ਆ ਥੱਲੇ ਜਿੱਦਾਂ ਲੱਤਾਂ ਤੇ, ਇਹ ਸਾਰੀਆਂ ਰੈੱਡ ਨੇ।
ਸਹੀ ਹੈ। ਸਹੀ ਹੈ। ਇਹਦੀ ਵੱਛੀ ਠਾਈ ਬਈ, ਮਾੜਾ ਵਿਖਾ ਕੇ ਦੋਸਤੋ, ਵੱਛੀ ਦੇਖਿਓ ਇਹਦੀ।
ਬੱਚੀ ਠਾ ਦੇ ਪੁੱਤ, ਖੜੀ ਕਰ। ਬਹੁਤ ਪਿਆਰੀ ਵੱਛੀ ਆ ਬਾਈ। ਜਿੱਦਾਂ ਕਈ ਵਾਰ ਵੀਰ ਇਦਾਂ ਦਾ ਬੱਚਾ ਖਰੀਦਦੇ ਆ ਫਾਰਮ ਦੇ ਵਿੱਚੋਂ, ਜੰਮਦਾ 25-30 ਹਜ਼ਾਰ ਦਾ ਤਾਂ ਬੱਚਾ ਹੀ ਹੈ।
ਸਹੀ ਹੈ। ਸੋ ਸੋਹਣੀ ਵੱਛੀ, ਵੱਛੀ ਸੋਹਣੀ ਇਸ ਕਰਕੇ ਵੀ ਇਹ ਨਾਲ ਮਾਂ ਦਾ ਢਾਂਚਾ ਦੇਖ ਲਓ ਕਿੱਡਾ ਪਿਆਰਾ ਹੈ। ਥਣ ਦਾ ਸਾਈਜ਼ ਹੱਥੀਂ ਚੁਆਈ ਵਾਲਾ ਤੁਸੀਂ ਇੱਥੋਂ ਦੇਖ ਸਕਦੇ ਹੋ। ਜਦੋਂ ਬੱਚਾ ਲਾ ਕੇ ਦੁਬਾਰਾ ਪਸਮਾ ਕਰੂਗੀ ਉਦੋਂ ਹੋਰ ਥਣ ਨਿਖਰੂਗਾ।
ਬਹੁਤ ਸੋਹਣੀਆਂ ਵੈੜਾਂ ਨੇ ਬਾਈ।
ਸੋ ਇਹਦੇ ਨਾਲ ਵੈੜ ਖੜੀ ਹੈ, ਇਹ ਵੀ ਦੋਸਤੋ ਆਪਣੇ ਆਪ ਚ ਦੱਸਦੀ ਹੈ ਕੋਈ ਚੀਜ਼ ਤਿਆਰ ਹੈ।
ਇਹ ਆਪਾਂ ਅਲੱਗ ਹੀ ਬਾਈ ਤਾਂ ਹੀ ਵੀਡੀਓ ਬਣਾਈ ਐ HF ਤੋਂ ਵੀ ਜਿਹੜਾ ਵੀਰ ਜਰਸੀ ਦੇ ਫੈਨ ਨੇ ਉਹ ਜਰਸੀ ਵਾਲੀ ਵੇਖ ਲੈਣਗੇ।
ਸਹੀ ਹੈ। ਸੋ ਜਿਹਨੂੰ ਪਸੰਦ ਆਉਂਦੀ ਹੈ ਤਾਂ ਕੰਟੈਕਟ ਕਰ ਸਕਦੇ ਹੋ, ਨੰਬਰ ਸਕਰੀਨ ਉੱਤੇ ਆਲਰੇਡੀ ਚੱਲੀ ਜਾਂਦਾ ਹੈ, ਇਸੇ ਤੇ ਤੁਸੀਂ ਕਾਲ ਕਰੋਗੇ। ਅੱਜ ਦੀ ਵੀਡੀਓ ਫਿਲਹਾਲ ਇਹ 3 ਜਰਸੀ ਗਾਵਾਂ ਦੀ ਸੀ। HF ਦੀ ਵੀਡੀਓ ਅਲੱਗ ਤੋਂ ਚੈਨਲ ਤੇ ਚੱਲੂਗੀ, ਉਹ ਤੁਸੀਂ ਦੇਖ ਸਕਦੇ ਹੋ, ਤੇ ਉਹਦੇ 'ਚ ਵੀ ਭਾਅ ਜਿਹੜੇ ਆ ਮੇਰੇ ਖਿਆਲ 'ਚ ਅੱਜ ਜਾਇਜ਼ ਹੀ ਹੋਣਗੇ। ਬਾਕੀ ਤੁਸੀਂ ਆ ਕੇ ਪਸ਼ੂ ਖਰੀਦ ਸਕਦੇ ਹੋ। ਧੰਨਵਾਦ।